ਕਰਨ, ਚੱਲ ਉੱਠ ਪੁੱਤ, ਤਿਆਰ ਹੋ, ਚੱਲੀਏ ਗਾ।
ਹਾਂਜੀ ਅੰਮਾ। ਮੰਮਾ, ਜਾਣਾ ਕੀ ਆ, ਮੈਨੂੰ ਤੇ ਕੁਛ ਸਹੀ ਨਹੀਂ ਲੱਗਣ ਡਿਆ।
ਹੈ ਤੇ ਤੇਰੀ ਗੱਲ ਠੀਕ ਆ ਪੁੱਤ, ਮੈਨੂੰ ਕਿਹੜਾ ਕੁਛ ਚੰਗਾ ਲੱਗਣ ਡਿਆ ਵਾ, ਪਰ ਜਾਣਾ ਤੇ ਪੈਣਾ ਹੀ ਆ ਆਪਣੇ ਘਰ ਕਿ ਨਹੀਂ?
ਮੈਂ ਇਹੋ ਸੋਚਣ ਡਿਆ ਸੀ ਵੀ ਅਸੀਂ ਆਏ ਕਿੰਨੀ ਖੁਸ਼ੀ ਖੁਸ਼ੀ ਸੀ ਇੱਥੇ ਨਾਨਕੇ, ਪਰ ਚੱਲੇ ਆਪਾਂ ਸਾਰੇ ਟੱਬਰ ਨਾਲ ਲੜ ਕੇ ਆ।
ਅਸੀਂ ਤੇ ਪੁੱਤ ਕੀ ਲੜਨਾ ਵਾ, ਜਦੋਂ ਹੁਣ ਤੇਰੀ ਮਾਮੀ ਦੇ ਪਤਾ ਨਹੀਂ ਕੀ ਅੱਖਾਂ ਦੇ ਉੱਤੇ ਪਰਦਾ ਪੈ ਗਿਆ ਵਾ, ਉਹ ਮੰਨਦੀ ਨਹੀਂ ਕਿਸੇ ਦੀ ਗੱਲ, ਸੁਣਦੀ ਨਹੀਂ, ਆਪਣੀ ਮਨ ਮਰਜ਼ੀ ਕਰੀ ਚਲੇ ਜਾਂਦੀ ਆ। ਜੇ ਤੇਰੇ ਮਾਮੇ ਨੂੰ ਸਮਝਾਇਆ ਵਾ ਤੇ ਉਹ ਵੀ ਨਹੀਂ ਇਸ ਗੱਲ ਨੂੰ ਸਮਝਦਾ। ਮੇਰਾ ਕਿਹੜਾ ਜੀ ਕਰਦਾ ਵਾ ਇੱਥੋਂ ਗੁੱਸੇ ਹੋ ਕੇ ਜਾਣ ਨੂੰ, ਪਰ ਆਪਣੇ ਘਰ ਤੇ ਹੁਣ ਜਾਣਾ ਹੀ ਆ ਪੁੱਤ।
ਮੰਮੀ, ਗੱਲ ਉਹ ਨਹੀਂ ਆ, ਮਾਮਾ ਜੀ ਵਿਚਾਰੇ ਕੀ ਕਰਨ? ਜੇ ਉਹ ਉਹਦੀ ਸਾਈਡ ਲੈਣ, ਉਹਦੀ ਸਾਈਡ ਤੇ ਅਬਲ ਤੇ ਲੈਂਦੇ ਹੀ ਨਹੀਂ ਆ, ਉਹ ਗੱਲ ਕਰਦੇ ਹੀ ਸਾਡੇ ਵੱਲ ਦੀ ਆ। ਨਾਲੇ ਮਾਮਾ ਜੀ ਨਾ ਮਾਮੀ ਨੂੰ ਵੀ ਨਹੀਂ ਕੁਛ ਕਹਿ ਸਕਦੇ, ਤੁਹਾਨੂੰ ਪਤਾ ਉਹ ਤੇ ਚੌਵੀ ਘੰਟੇ ਬਸ ਲੜਾਈ ਨੂੰ ਆਵਾਜ਼ਾਂ ਮਾਰਦੇ ਆ। ਸਾਡੇ ਨਾਲ ਲੜੇ ਤੇ ਬਾਅਦ 'ਚ ਕਿਸੇ ਹੋਰ ਨਾਲ ਲੜ ਪਏ, ਕਦੀ ਮਾਮਾ ਜੀ ਨਾਲ ਲੜ ਪਏ, ਕਦੀ ਨਾਨੀ ਨਾਲ ਲੜ ਪਏ।
ਇਹੋ ਤੇ ਗੱਲ ਵਾ, ਲੜਾਈ ਨੂੰ ਆਵਾਜ਼ਾਂ ਮਾਰਦੀ ਆ ਤੇ ਇਹੋ ਇੱਥੋਂ ਤੱਕ ਪਹੁੰਚੇ ਆ। ਉਹਨੂੰ ਤੇ ਪਤਾ ਹੀ ਨਹੀਂ ਲੱਗਦਾ ਵੀ ਕਿਹੜੀ ਗੱਲ ਕਰਨੀ ਤੇ ਕਿਹੜੀ ਨਹੀਂ ਕਰਨੀ। ਹੁਣ ਮ- ਰੋਊਗੀ ਨਾ ਮੱਥੇ ਨੂੰ ਹੱਥ ਮਾਰ ਕੇ, ਜਦੋਂ ਆਂਢ ਗੁਆਂਢ ਲੋਕਾਂ ਨੇ ਲਾਂਛਨਾਂ ਪਾਈਆਂ ਤੇ ਫੇਰ ਇਹਨੂੰ ਪਤਾ ਲੱਗੂਗਾ।
ਭੈਣੇ, ਮੰਮੀ ਡੈਡੀ ਹੋਣਾ ਨੂੰ ਸਮਝਾ, ਉਹਨਾਂ ਨੇ ਬੈਗ 'ਚ ਕੱਪੜੇ ਪਾ ਲਏ।
ਬਾਊ, ਹੁਣ ਸਿਰੋਂ ਪਾਣੀ ਲੰਘ ਗਿਆ ਵਾ, ਠੀਕ ਆ? ਮੈਂ ਹੁਣ ਉਹਨਾਂ ਨੂੰ ਕੀ ਸਮਝਾਵਾਂ? ਉਹ ਤੇ ਅਗਲੀ ਵਾਰੇ ਨਹੀਂ ਆਉਣ ਦਿੰਦੀ, ਆਂਦੀ ਜਾਣਾ ਤੇ ਜਾਓ, ਫੜਨਾ ਤੇ ਲੈ ਜਾਓ, ਵੇਖਦੀ ਭਲਾ ਕਿੰਨਾ ਕੁ ਚਿਰ ਰੋਟੀਆਂ ਖਵਾਲਦੀ ਆ। ਹੁਣ ਮੈਂ ਤੇ ਰੋਟੀਆਂ ਖਵਾਲ ਹੀ ਲੈਣੀਆਂ, ਮੈਂ ਤੇ ਉਹਨਾਂ ਦੀ ਧੀ ਆ, ਮੈਨੂੰ ਤੇ ਦੁੱਖ ਵਾ, ਪਰ ਉਹਨੂੰ ਨਹੀਂ ਨਾ ਸਮਝ ਆਉਂਦੀ। ਜੇ ਉਹੋ ਹੀ ਇਹਨਾਂ ਨੂੰ ਮਾਂ ਪਿਓ ਸਮਝੇ ਤੇ ਇਹੋ ਤੱਕ ਗੱਲ ਪਹੁੰਚੇ ਕਿਉਂ?
ਹੁਣ ਮੈਂ ਮੇਰਾ ਕੀ ਕਸੂਰ ਹੈ ਇਹਦੇ ਵਿੱਚ, ਮੈਨੂੰ ਦੱਸੋ ਨਾ ਵੀ ਮੈਂ ਉਹਨਾਂ ਨੂੰ ਕੀ ਕਹਾਂ? ਮੈਂ ਤੈਨੂੰ ਬਥੇਰਾ ਸਮਝਾਉਣਾ ਵਾ, ਪਰ ਉਹ ਨਹੀਂ ਆਖੇ ਲੱਗਦੀ ਤੇ ਮੈਂ ਕੀ ਕਰਾਂ, ਦੱਸ?
ਲੱਗ ਜੂਗੀ ਸਮਝ ਉਹਨੂੰ ਹੁਣ, ਜਦੋਂ ਆਂਢ ਗੁਆਂਢ ਮਾਰਿਆ ਨਾ ਲੋਕਾਂ ਨੇ ਤਾਨੇ ਮਿਹਣੇ, ਫੇਰ ਇਹਨੂੰ ਪਤਾ ਲੱਗਣਾ ਵਾ, ਅਜੇ ਨੀ ਇਹਨੂੰ ਕੋਈ ਵੀ ਪਤਾ ਲੱਗਣਾ। ਉਹ ਤੇ ਮਾਰਦੀ ਵਾਰ ਨੂੰ ਤਲਵਾਰਾਂ ਜਿੱਦਾਂ ਕਿਸੇ ਦੀ ਲੋੜ ਹੀ ਨਹੀਂ ਹੁੰਦੀ, ਤੇ ਹੁਣ ਉਹਨੂੰ ਪਤਾ ਲੱਗ ਜੂਗਾ ਨਾ ਵੀ ਕਿੱਦਾਂ ਉਹ ਗੱਲ ਗੱਲਾਂ ਕਰ ਲਈਦੀਆਂ ਤੇ ਕਿੱਦਾਂ ਭੁਗਤਣੀਆਂ ਪੈਂਦੀਆਂ ਵਾਂ।
ਮੈਨੂੰ ਤੇ ਮਾਰਨ ਡਈ ਆਂਢ ਗੁਆਂਢ ਦੀ ਸ਼ਰਮ ਤੇ ਕੀ ਕਹਿਣਗੇ। ਮੈਨੂੰ ਕੋਈ ਜ਼ਮੀਨ ਦੀ ਭੁੱਖ ਨਹੀਂ ਆ ਭੈਣ।
ਚੱਲ ਕੋਈ ਗੱਲ ਨਹੀਂ, ਇਹਦੀਆਂ ਵੀ ਅੱਖਾਂ ਉੱਗੜ ਖਾਉਣਗੀਆਂ ਵੀ ਕਿੱਦਾਂ ਗੱਲਾਂ ਕਰੀਦੀਆਂ ਤੇ ਕਿੱਦਾਂ ਨਿਭਾਈਦੀਆਂ ਵਾ। ਨਾਲੇ ਇਹਨੂੰ ਪਤਾ ਲੱਗ ਜੂਗਾ ਵੀ ਸਰੀਕੇ 'ਚ ਨੱਕ ਕਿੱਦਾਂ ਦੇਣਾ ਵਾ।
ਮੰਮਾ, ਮੈਂ ਕੀ ਕਹਿਣਾ ਵਾ, ਤੁਸੀਂ ਤੇ ਹੁਣ ਆਏ ਨਾ ਮੋਟਰਸਾਈਕਲ ਤੇ, ਮੈਂ ਪਾਪਾ ਨੂੰ ਕਹਿਣਾ ਮੈਨੂੰ ਤੇ ਉਹਨਾਂ ਨੂੰ ਜਾ ਕੇ ਬੱਸੇ ਚੜਾ ਆਉਂਦੇ ਆ, ਸਾਡੇ ਕੋਲ ਨਾਲੇ ਕੱਪੜੇ ਵੀ ਆ, ਤੇ ਆਪਾਂ ਜਾ ਕੇ ਪਹਿਲਾਂ ਘਰ ਪਹੁੰਚ ਜਾਂਦੇ ਆ, ਤੁਸੀਂ ਵੀ ਮਗਰੇ ਹੀ ਆ ਜਾਣਾ ਵਾ।
ਚੱਲ ਠੀਕ ਆ, ਇਦਾਂ ਹੀ ਕਰ ਲੈਨੇ ਆ, ਸਾਰਿਆਂ ਜਾਣਿਆਂ ਕੋ ਬੈਠਾ ਵੀ ਨਹੀਂ ਜਾਣਾ, ਤੇ ਤੂੰ ਚੱਲ ਫਿਰ।
ਚਲੋ। ਚਲੋ, ਮੈਂ ਪਾਪਾ ਨੂੰ ਕਹਿਣਾ ਮੈਨੂੰ ਛੱਡ ਆਉਂਦੇ ਆ।
ਹਾਏ ਰੱਬਾ, ਹੁਣ ਮੈਂ ਕੀ ਕਰਾਂ? ਇੱਕ ਵਾਰੀ ਕਵਲ ਨਾਲ ਮੱਥਾ ਮਾਰ ਕੇ ਵੇਹਨਾ ਵਾਂ ਵੀ ਡੈਡੀ ਹੁਣਾਂ ਨੂੰ ਡੱਕ ਲਾ, ਕੀ ਪਤਾ ਮੇਰੀ ਗੱਲ ਮੰਨ ਹੀ ਲਵੇ। ਇਹੋ ਹੀ ਕਰ ਸਕਦਾ ਵਾਂ ਮੈਂ, ਹੋਰ ਕੀ ਕਰਾਂ?
ਓਏ ਆ ਜਾਓ, ਬੱਸ ਨਾ ਨਿਕਲ ਜਾਏ ਕਿਤੇ।
ਚਲੋ ਚਲੋ।
ਚਲੋ ਚਲੋ ਚਲੋ।
ਏਦਾਂ ਕਰਦੇ ਆ, ਮੈਂ ਡੈਡੀ ਜਾਂਦੇ, ਤੁਸੀਂ ਵੀ ਤੇ ਮੋੜ ਤੋਂ ਬੱਸੇ ਬਹਿ ਜਾਓ।
ਆ ਮੈਂ ਮੱਸੇ ਬਹਿ ਜਾਣੀ, ਤੁਸੀਂ ਮੰਮੀ ਨੂੰ ਲੈ ਜਾਓ ਨਾਲ ਹੀ।
ਚੱਲ ਫਿਰ ਵੇਖ ਲਓ ਏਦਾਂ।
ਬਹਿ ਜਾਓ ਮੰਮੀ।
ਆ ਜਾਇਓ।
ਹਾਂ, ਬਸ ਆ ਗਏ।
ਪੈ ਗਈ ਤੈਨੂੰ ਠੰਡ ਹੁਣ ਮੇਰੇ ਮਾਂ ਪਿਓ ਨੂੰ ਘੱਲ ਕੇ?
ਮੈਂ ਕੱਢਿਆ ਵਾ ਉਹਨਾਂ ਨੂੰ ਘਰੋਂ?
ਹੋਰ ਕਿੰਨੇ ਕੱਢਿਆ ਵਾ ਉਹਨਾਂ ਨੂੰ? ਬੜੇ ਦਿਨਾਂ ਦੀ ਤੂੰ ਔਖੀ ਸੀ ਉਹਨਾਂ ਤੇ।
ਮੈਂ ਕਾਹਦੀ ਔਖੀ ਸੀ? ਉਹਨਾਂ ਨੂੰ ਖਾਂਦਿਆਂ ਪੀਂਦਿਆਂ ਨੂੰ ਫਿੱਟ ਲੜਦੀ ਸੀ। ਉਹੋ ਜੀ ਕੁੜੀ ਜਿੱਦਣ ਦੀ ਆਈ ਆ ਤੇ ਬਸ ਇੱਕੋ ਹੀ ਗੱਲ ਵੀ ਇਹ ਕੰਮ ਨਹੀਂ ਕਰਦੀ, ਅਸੀਂ ਪਕਾ ਕੇ ਖਾਂਦੀਆਂ, ਇਹ ਕੰਮ ਨਹੀਂ ਕਰਦੀ ਅਸੀਂ। ਕੀ ਉਹ ਪਕਾ ਕੇ ਖਾਂਦੀਆਂ ਸੀ? ਸਾਰੀ ਦਿਹਾੜੀ ਤੇ ਮੈਂ ਲੱਗੀ ਰਹਿੰਦੀ ਸੀ।
ਕਵਲ, ਤੇਰੀ ਇੰਨੀ ਨੀਤ ਮਾੜੀ ਉਹਨਾਂ ਦੇ ਪ੍ਰਤੀ, ਇੰਨੀ ਨੀਤ ਮਾੜੀ ਵੀ ਜਿਹੜਾ ਕੋਈ ਹਿਸਾਬ ਨਹੀਂ। ਕੁੜੀ ਵੀ ਰਹੀ ਇੰਨੇ ਦਿਨ ਤੇ ਤੂੰ ਬਸ ਉਹੀ ਕੰਮ ਰੱਖਿਆ ਵਾ, ਉਹੀ ਕੰਮ।
ਉਹਨਾਂ ਦੀ ਚੰਗੀ ਆ।
ਹੁਣ ਚਲੇ ਗਿਆ ਉਹ ਤੇ ਹੁਣ ਚੰਗੀ ਆ ਆ ਫੇਰ ਸਾਰੇ ਇੱਥੇ।
ਖਾ- ਖਾ ਕੇ ਵੇਖਣ ਹੁਣ ਕੁੜੀ ਕੋ, ਉੱਥੇ ਵੀ ਬੈਠਿਆਂ ਨੂੰ ਨਹੀਂ ਮਿਲਣੀਆਂ, ਪਕਾ ਕੇ ਖਾਣੀ ਪੈਣੀ ਉੱਥੇ ਵੀ। ਜਿੰਨੀ ਤੇਜ਼ ਕੁੜੀ ਆ ਨਾ, ਉਹਨੇ ਵੀ ਪਕਾ ਕੇ ਨਹੀਂ ਗਾੜੀ ਰੱਖਣੀਆਂ, ਮਾਤਾ ਨੂੰ ਉੱਥੇ ਵੀ ਪਕਾ ਕੇ ਖਾਣੀ ਪੈਣੀ ਆ।
ਚਲੋ ਕੋਈ ਨਹੀਂ, ਗਏ ਆ ਵੇਖਣਗੇ ਹੁਣ ਕੀ ਆ।
ਆਹੋ, ਵੇਖ ਲੈਣ।
ਨਾਲੇ ਹੁਣ ਤੂੰ ਵੀ ਤੁਰੀ ਫਿਰੀ ਨਾ, ਜਿਹੜੀ ਸਾਰਾ ਦਿਨ ਲਾ ਕੇ ਏਸੀ ਤੇ ਬੈਠੀ ਰਹਿੰਦੀ ਆ ਨਾ, ਉਹ ਮਾਲ ਡੰਗਰ ਹੁਣ ਸਾਂਭੀ, ਸਾਰਾ ਦਿਨ ਉਹ ਤੁਰੇ ਫਿਰਦੇ ਰਹਿੰਦੇ।
ਕੋਈ ਨੀ ਕਰਦੀ। ਤੇ ਅੱਗੇ ਕਿਹੜਾ ਮੈਂ ਨਹੀਂ ਸੀ ਕਰਦੀ, ਓਦਾਂ ਮੇਰਾ ਨਾਂ ਹੀ ਨਹੀਂ ਕਰਦੀਆਂ।
ਹੋਰ ਦੱਸ ਦੇਣਾ, ਮੈਂ ਵੀ ਚੱਲ ਜਾਣਾ ਵਾ, ਝੋਨੇ ਲਾਏ ਆ, ਉਧਰ ਵੀ ਫੇਰੇ ਮਾਰਨੇ ਪੈਣੇ ਆ।
ਕੋਈ ਨੀ, ਚੱਲ ਜਿਆ ਕਰੂੰਗੀ ਮੈਂ ਮੁੰਡੇ ਦੇ ਨਾਲ।
ਮੁੰਡਾ ਅੱਗੇ ਬਹੁਤ ਕੰਮ ਕਰਦਾ ਵਾ ਨਾ, ਸਾਰਾ ਦਿਨ ਉਹਨੂੰ ਪਾਰ ਰੱਖਦੀ ਉੱਥੇ।
ਤੇ ਉਹਨਾਂ ਨੇ ਉੱਥੇ ਬੈਠੇ ਤੇ ਨਹੀਂ ਰਹਿਣਾ ਵੀ, ਚਾਹ ਹੀ ਲਾਉਣ ਗਏ, ਲਾ ਕੇ ਇੱਥੇ ਹੀ ਆਉਣਾ ਵਾ।
ਜਿਨ੍ਹਾਂ ਦੀ ਜ਼ਮੀਨ ਜਾਇਦਾਦ ਨਹੀਂ ਹੁੰਦੀ, ਉਹ ਆਪਣੇ ਮਾਂ ਪਿਓ ਨਹੀਂ ਸਾਂਭਦੇ? ਹਰ ਥਾਂ ਪੈਸਾ ਧੇਲਾ ਹੀ ਵਰਤਿਆ ਜਾਂਦਾ ਵਾ।
ਮੈਂ ਕਿਹੜੀ ਉਹਨਾਂ ਨੂੰ ਸਾਂਭਦੀ ਨਹੀਂ ਸੀ? ਇਹੋ ਹੀ ਹੁੰਦਾ ਵਾ, ਲੀੜਾ ਲੱਤਾ ਧੋ ਦਿੰਨੀ ਸੀ ਤੇ ਰੋਟੀ ਪਾਣੀ ਪਕਾਇਆ ਪਕਾਉਣੀ ਮਾੜਾ ਮੋਟਾ। ਇਹ ਥੋੜਾ ਵੀ ਹੁਣ ਮੈਂ ਕੁਛ ਕਰਦੀ ਨੀ ਗੀ। ਉਹ ਤੇ ਮੇਰਾ ਕਰਦਿਆਂ ਕਰਦਿਆਂ ਵੀ ਨੀ ਨਾ ਕਰਦੇ।
ਸਾਰਾ ਦਿਨ ਤੇ ਉਹਨਾਂ ਨਾਲ ਖੱਪ ਪਾਈ ਰੱਖਦੀ ਸੀ, ਕੱਲਾ ਕੰਮ ਕਰਨ ਨਾਲ ਹੀ ਨਹੀਂ ਨਾ ਹੁੰਦਾ।
ਤੇ ਜਦੋਂ ਨਿੱਕੀ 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 ਗੱਲ ਤੇ ਟੋਕੀ ਜਾਣਾ ਤੇ ਫਿਰ ਅਗਲਾ ਕਿੰਨਾ ਕੁ ਚਿਰ ਸੁਣੀ ਜਾਊਗਾ?
ਕਵਲ, ਮੈਂ ਤੇ ਹੁਣ ਜਾਣਾ ਚੱਲ, ਇੰਨਾ ਵੱਡਾ ਘਰ ਵਾ, ਇਹਦੀ ਰਾਖੀ ਨਹੀਂ ਮਾਣ। ਜੇ ਨਾ ਰਾਤ ਨੂੰ ਮਾਂ ਪੁੱਤ ਬੜਾ ਬੜਾ ਉੱਠਿਆ ਕਰੋਗੇ ਨਾ ਤੇ ਵੇਖਿਓ ਫਿਰ।
ਕੋਈ ਨੀ, ਰਹਿ ਲਾਂਗੇ।
ਪਤਾ ਮੈਨੂੰ ਜਿੰਨਾ ਕੁ ਰਹਿ ਲੈਣਾ ਵਾ, ਉਹ ਤੁਹਾਡੇ ਕੰਮ ਹੀ ਫ੍ਰੀ ਦੇ।
ਤੇ ਅਸੀਂ ਉਹਨਾਂ ਨੂੰ ਕਿਹਾ ਵਾ ਘਰੋਂ ਜਾਓ? ਸਿਆਣੇ ਬਿਆਣੇ ਆ, ਉਹਨਾਂ ਨੂੰ ਹੀ ਚਾਹੀਦੀ ਸੀ ਆਪਣੀ ਮੱਤ ਵਰਤਣੀ।
ਤੇ ਤੂੰ ਹੀ ਭੇਜਿਆ ਵਾ ਉਹਨਾਂ ਨੂੰ। ਜੇ ਤੂੰ ਇੱਕ ਵਾਰੀ ਵੀ ਕਿਤੇ ਉਹਨਾਂ ਨੂੰ ਕਿਹਾ ਵਾ ਵੀ ਮੰਮੀ ਜੀ, ਡੈਡੀ ਜੀ, ਨਾ ਜਾਓ?
ਮੈਂ ਉਹਨਾਂ ਨੂੰ ਕੀ ਕਹਿਣਾ ਸੀ ਜਦੋਂ ਉਹਨਾਂ ਨੇ ਨੀ ਸੋਚਿਆ ਕੁਛ ਤੇ।
ਉਹ ਜੋ ਔਖੇ ਹੋ ਕੇ ਗਏ ਆ ਉਹ, ਨਹੀਂ ਤੇ ਕਿਹਦਾ ਦਿਲ ਕਰਦਾ ਵਾ ਜਾਣ ਨੂੰ, ਘਰ ਛੱਡਣ ਨੂੰ?
ਸਿਆਣੇ ਤੇ ਉਹੋ ਹੀ ਆ।
ਔਖੇ ਹੋ ਕੇ ਲਾਸਟ ਗਏ ਆ ਵਿਚਾਰੇ। ਇਹਨਾਂ ਵੀ ਤੰਗ ਕੀਤਾ ਸੀ ਉਹਨਾਂ ਨੂੰ ਜਿਹੜਾ ਕੋਈ ਹਿਸਾਬ ਨਹੀਂ।
ਚੱਲ ਤੁਸੀਂ ਵੀ ਮੇਰੇ ਹੁਣ ਦਿਵਾਲੇ ਹੋਈ ਜਾਣਾ, ਜਾਓ ਜਾ ਕੇ ਤੇ ਕੰਮ ਕੁਮ ਕਰੋ ਕੋਈ ਵਿਹਲੇ।
ਮੈਂ ਨੀ ਗਾ ਕਰਨਾ ਕੋਈ ਵੀ ਕੰਮ ਕਾਰ, ਜਾ ਕੇ ਤੇ ਕਰੋ, ਤੁਹਾਨੂੰ ਪਤਾ ਲੱਗੇ ਨਾਲੇ ਵੀ ਕਿੱਦਾਂ ਕੰਮ ਹੁੰਦਾ ਵਾ।
ਪਾਣੀ ਲਿਆਵਾਂ ਘੁੱਟ ਕੁ?
ਨਹੀਂ, ਪਾਣੀ ਤੇ ਪੁੱਤ ਪੀ ਆਏ ਆ।
ਨਹੀਂ, ਪਾਣੀ ਨਹੀਂ।
ਤੇ ਬੜਾ ਟਾਈਮ ਲਾਤਾ ਤੁਸੀਂ।
ਰਾਜ ਫਿਰ ਜੂਸ ਪੀਣ ਡਿਆ ਪਿਆ, ਗਰਮੀ ਬੜੀ ਸੀ ਤੇ ਮੈਂ ਚੱਲ ਜੂਸ ਪਿਆਲ ਦਿੰਦੇ ਮੰਮੀ ਨਾਲ ਨੂੰ।
ਉੱਥੇ ਗੁਰਨਾਮ ਨੇ ਖਲਿਆਰ ਲਿਆ ਤੇ ਉੱਥੇ ਫਿਰ ਤੈਨੂੰ ਪਤਾ ਟਾਈਮ ਲੱਗ ਹੀ ਜਾਂਦਾ ਜੂਸ ਉਹਨੇ ਘੜੀ ਤੇ।
ਨਹੀਂ ਤੇ ਬਥੇਰਾ ਆਖਿਆ ਚੱਲੀਏ ਤੇ ਆਂਦਾ ਨਹੀਂ, ਗਰਮੀ ਬਹੁਤ ਵਾ।
ਚੱਲ ਕੋਈ ਗੱਲ ਨਹੀਂ।
ਤੇ ਤੁਸੀਂ ਕਿੱਦਾਂ ਆ ਗਏ ਏਡੀ ਛੇਤੀ?
ਤੁਸੀਂ ਮੈਨੂੰ ਮੋੜ ਤੇ ਛੱਡ ਕੇ ਗਏ ਨਾ, ਉਦੋਂ ਬਾਅਦ ਛੇਤੀ ਉਹ ਕੁੜੀ ਆ ਗਈ ਕਾਲਜ ਦੀ, ਉਹ ਸਾਡੇ ਪਿੰਡ ਦੀ, ਤੇ ਉਹਨੇ ਮੈਨੂੰ ਬਾਹਰ ਲਿਆਂਦੀ, ਆਂਟੀ ਜੀ ਆ ਜਾਓ ਬਹਿ ਜਾਓ, ਤੁਹਾਨੂੰ ਮੈਂ ਲੈ ਜਾਨੀ।
ਹੂੰ। ਅੱਛਾ ਅੱਛਾ।
ਤਾਂ ਅਸੀਂ ਫਿਰ ਰਵਾਂ ਰਵੀ ਉਹਦੇ ਨਾਲ ਹੀ ਮੋਟਰਸਾਈਕਲ ਤੇ ਬਹਿ ਕੇ ਉਹ ਮੋਪੜ ਤੇ ਤੇ ਮਿੰਟੋ ਮਿੰਟ।
ਚੱਲ ਵਧੀਆ। ਉਦਾਂ ਬੱਸੇ ਗਰਮੀ ਬੜੀ ਸੀ।
ਗਰਮੀ ਬਹੁਤ ਸੀਗੀ। ਮੈਂ ਅੱਗੇ ਆਖਣ ਡਈ, ਮੈਂ ਕਿਹਾ ਤੁਸੀਂ ਤੇ ਸਗੋਂ ਤੁਰ ਪਏ ਸੀ ਤੇ ਪਹੁੰਚੇ ਕਿਉਂ ਨਹੀਂ?
ਹੂੰ।
ਪਰ
ਅਸੀਂ ਫਿਰ ਮਜੇ ਮਜੇ ਆਏ ਆਂ, ਮੰਮੀ ਤਿੰਨ ਜਾਣੇ ਆਪਾਂ ਤੇ ਮੈਂ ਭਜਾ ਨਹੀਂ ਮੋਟਰਸਾਈਕਲ ਬਹੁਤਾ।
ਆਹੋ ਚੱਲ ਕੋਈ ਗੱਲ ਨੀ।
ਮਜੇ ਮਜੇ।
ਉਹ ਤਾਂ ਪੁੱਤ ਅਸੀਂ ਆ ਤੇ ਗਏ ਆ ਤੇ ਪਰ ਦਿਲ ਨੂੰ ਹੋਰ ਤਰ੍ਹਾਂ ਹੋਣ ਡਿਆ ਵਾ ਕੁਛ ਕੁਛ ਵੀ ਮੁੰਡਾ ਕੀ ਕਰਦਾ ਉਹ ਮਗਰੋਂ।
ਕਿੱਦਾਂ ਘਰ ਬਣਾਇਆ ਅਸੀਂ ਤੇ ਕਿੱਦਾਂ ਉਹਨੂੰ ਤੇ ਹੁਣ ਹੋਰ ਤਰ੍ਹਾਂ ਹੌਲ ਜੇ ਪੈਣ ਡਏ ਆ ਦਿਲ ਨੂੰ।
ਮੇਰੀ ਗੱਲ ਸੁਣੋ ਹਾਂ, ਤੁਸੀਂ ਕਿਹੜਾ ਬਗਾਨੇ ਥਾਂ ਤੇ ਆਏ ਸੀ ਵੀ ਜਿਹੜਾ ਤੁਸੀਂ ਉਹ ਗੱਲ ਦਿਲ ਨੂੰ ਹੋਰ ਤਰ੍ਹਾਂ ਹੋਈ ਜਾਂਦਾ ਵਾ। ਤੇ ਨਾਲੇ ਰਹੀ ਗੱਲ ਮੁੰਡੇ ਦੀ, ਮੁੰਡੇ ਨੇ ਇੱਕ ਵਾਰੀ ਵੀ ਗਾਂਹ ਹੋ ਕੇ ਤੁਹਾਨੂੰ ਰੋਕਿਆ ਦੋਵਾਂ ਜਾਣਿਆਂ ਨੂੰ ਵੀ ਮੰਮੀ ਜੇ ਕਵਲ ਹੀ ਸਦੈਣ ਆ ਤੇ ਤੁਸੀਂ ਨਾ ਤੁਰੋ? ਉਹ ਤੇ ਇੱਕ ਵਾਰੀ ਮੂੰਹੋਂ ਫੁੱਟਿਆ ਹੀ ਨਹੀਂ ਕਿਤੇ।
ਉਹ ਨੀ ਪੁੱਤ ਫੁੱਟਿਆ ਤੇ ਉਹ ਨਿਆਣੇ ਨੂੰ ਹੁਣ ਉਹਨਾਂ ਰੋਲ ਸੁੱਟਣਾ ਵਾ ਜਿਹੜਾ।
ਨਿਆਣਾ ਨਿਆਣੇ ਨੂੰ ਵੀ ਮੱਤ ਆ ਜੂਗੀ ਵੀ ਕਿੱਦਾਂ ਦਾਦੇ ਬਾਬੀ ਨਾਲ ਕਰੀਦਾ ਵਾ ਕੰਮ ਤੇ ਕਰਾਈਦਾ ਕਿ ਨਹੀਂ ਕਰਾਈਦਾ। ਕੰਮ ਦੀ ਗੱਲ ਨਹੀਂ ਹੁੰਦੀ, ਓਦਾਂ ਹੀ ਨਿੱਕਾ ਜਿਹਾ ਨਿਆਣਾ ਗਾਂਹ ਹੋ ਕੇ ਪਾਣੀ ਦਾ ਘੁੱਟ ਹੀ ਪੁੱਛ ਲੈਣਾ ਤੇ ਇੰਨੇ ਨਾਲ ਹੀ ਦਾਦਾ ਬਾਬਾ ਜਿਹੜਾ ਦੂਣੇ ਹੋ ਜਾਂਦੇ ਆ।
ਉਹ ਬਥੇਰਾ ਇਹ ਨਿਆਣਾ ਤੇ ਕਰਦਾ ਵਾ, ਉਹ ਨਹੀਂ ਕਿਸੇ ਬੰਨੇ ਲੱਗਣ ਦਿੰਦੀ ਤੂੰ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਇੰਨੀ ਟੈਨਸ਼ਨ ਲਓ, ਇਹ ਵੀ ਤੁਹਾਡਾ ਆਪਣਾ ਘਰ ਆ, ਇਹ ਵੀ ਤੁਹਾਡੇ ਆਪਣੇ ਹੀ ਨਿਆਣੇ ਆ, ਇਹਨਾਂ ਨਾਲ ਹੱਸੋ ਖੇਡੋ, ਟਾਈਮ ਪਾਸ ਹੋ ਜਾਣਾ ਤੁਹਾਡਾ ਵਧੀਆ।
ਹਾਂ।
ਚਲੋ ਮੈਂ ਰੋਟੀ ਬਣਾਉਣੀ ਆ ਤੇ ਖਾਓ ਤੁਸੀਂ, ਸਵੇਰ ਦੇ ਭੁੱਖੇ ਹੀ।
ਚੱਲ ਡੈਡੀ ਤੁਸੀਂ ਬਹੁਤ, ਮੈਂ ਮਾੜਾ ਪੱਠੇ ਉੱਠੇ ਵੇਖ ਲਾਂ ਡੰਗਰ।
ਚੱਲ ਪੁੱਤ, ਮੈਂ ਵੀ ਜੇ ਹਵੇਲੀ ਵੱਲੋਂ ਫਿਰ ਤੋਂ ਰੋਣਾ ਜਰਾ।
ਚੱਲ ਆ ਜਾਓ ਫਿਰ, ਆ ਜਾਓ, ਕੋਈ ਨਹੀਂ।
ਵੇਖ ਆਈਏ ਮਾਲ ਡੰਗਰ ਤੇਰਾ।
ਚੱਲ ਆ ਜਾਓ।
ਡੈਡੀ ਵਿਚਾਰਾ ਕਿਤੇ ਮਾਸਾ ਗੋਹਾ ਨਹੀਂ ਡੰਗਰਾਂ ਤੱਕ ਖਿੱਲਰਨ ਦਿੰਦਾ ਤੇ ਕਿੱਦਾਂ। ਉਹ ਫੜ ਲੈ ਬਾਲਟਾ ਤੂੰ ਵੀ, ਤੇਰੇ ਮਹਿੰਦੀ ਨਹੀਂ ਲੱਗੀ ਹੱਥਾਂ ਨੂੰ ਹੁਣ।
ਆ ਜਾਨਾ ਵਾ ਯਾਰ।
ਚੁੱਕ ਲੈ ਇਹਨੂੰ ਸਿਰ ਤੇ, ਮਾਰ ਉਹਨੂੰ ਆਵਾਜ਼ ਮਾਂ ਆਪਣੀ ਨੂੰ, ਉਹਨੂੰ ਵੀ ਲੱਗੇ ਪਤਾ ਜਰੀ ਕੁ। ਤੂੰ ਵੀ ਨਹੀਂ ਉਦੋਂ ਕੁਛ ਵੀ ਸਮਝਦਾ। ਉਹ ਚੁੱਕ ਲੈ ਬਾਲਟਾ ਹੁਣ।
ਮੇਰੇ ਕੋਲ ਨਹੀਂ ਚੁੱਕਿਆ ਜਾਂਦਾ।
ਚੁੱਕਿਆ ਕਿਉਂ ਨਹੀਂ ਜਾਂਦਾ ਤੇਰੇ ਕੋਲ? ਓਦਾਂ ਹੀ ਖਾਣੀਆਂ ਚੰਗੀਆਂ ਵਾ, ਸਿਰ ਤੇ ਰੱਖ ਇਹਨੂੰ। ਚੁੱਕਿਆ ਨਹੀਂ ਜਾਂਦਾ, ਨਿਹਾਰੀਆਂ ਹੀ ਖਾਣੀਆਂ ਸੌਖੀਆਂ ਵਾ। ਉਹ ਕਿੱਥੇ ਗਿਆ ਬਾਲਟਾ ਸੁੱਟਣ ਗਿਆ, ਮੁੜਿਆ ਹੀ ਨਹੀਂ ਅਜੇ ਤੱਕ। ਉਹ ਕਿੱਧਰ ਦੌੜ ਗਿਆ ਉਹ? ਕੰਮ ਤੋਂ ਤੇ ਇੰਨਾ ਡਰਦੇ ਆ ਇਹ ਮਾਂ ਪੁੱਤ ਵੀ ਜਿਹੜਾ ਕੋਈ ਹਿਸਾਬ ਨਹੀਂ। ਵੜ ਗਿਆ ਨਾ ਜਾ ਕੇ ਮਾਂ ਦੀ ਗੋਦੀ 'ਚ। ਕਵਲ, ਪਾਣੀ ਲਿਆ ਘੁੱਟ। ਕਿੱਥੇ ਚਲ ਗਈ ਆ ਇਹ? ਕੁਛ ਨਹੀਂ ਹਾਲ ਇਹਦਾ ਵੀ।
ਇੱਥੇ ਬੈਠਾ ਵਾਂ?
ਆ ਜਾ ਭੈਣ, ਬਹਿ ਜਾ।
ਬੈਠੇ ਇੱਥੇ ਬੈਠਾ ਵਾਂ ਬਾਹਰ ਹੀ?
ਉਹ ਹਵੇਲੀਓਂ ਆਇਆ ਸੀ।
ਹਾਂ।
ਪੱਠੇ ਪੁੱਠੇ ਪਾਉਂਦਾ ਉੱਥੋਂ।
ਅੱਛਾ ਹੀਰੇ, ਮੈਂ ਕੀ ਸੁਣਨ ਡਈ ਆ ਬਾਹਰ?
ਕੀ ਸੁਣ ਡਏ ਜੇ?
ਆ ਤਾਏ ਤਾਈ ਬਾਰੇ ਵੀ ਆਖਣ ਡੇ ਪੰਮੋ ਭੈਣ ਲੈ ਗਈ ਆ।
ਆਹ ਲੈ ਗਈ ਆ ਭੈਣ ਫਿਰ ਉਹਨਾਂ ਨੂੰ ਨਾਲ।
ਕਿਉਂ, ਕਿਹੜੀ ਗੱਲ? ਕੋਈ ਅਕਲ ਕਰੋ, ਕੀ ਤੁਹਾਨੂੰ ਲੋਕੀ ਕਹਿਣਗੇ?
ਆ ਲਓ ਪਾਣੀ। ਅਸੀਂ ਅਕਲ ਕਾਹਦੀ ਕਰਨੀ ਆ ਜਦੋਂ ਉਹਨਾਂ ਨੇ ਨੀ ਸਿਆਣਿਆਂ ਬਿਆਣਿਆਂ ਨੇ ਕੀਤੀ ਤੇ।
ਹੂੰ ਹੂੰ ਤੇ ਜਦੋਂ ਬਹੁਤ ਸਮਝਦੇ ਨਹੀਂ ਚੰਗਾ, ਫਿਰ ਉਹਨਾਂ ਤੋਂ ਕੋਈ ਨਾ ਕੋਈ ਕਰਨਾ ਹੀ।
ਮੈਂ ਉਹਨਾਂ ਨੂੰ ਕੀ ਨਹੀਂ ਚੰਗਾ ਸਮਝਦੀ।
ਹਾਂ, ਮੈਂ ਤੇ ਜਿੱਦਣ ਦੀ ਸੁਣ ਡਈ ਆ, ਜਿੱਦਣ ਦਾ ਹੀਰਾ ਵੀ ਆਇਆ ਉਦਣ ਦਾ ਵੀ ਇਹੋ ਕੁਛ ਹੀ ਆ ਤੁਹਾਡੇ ਘਰ ਦਾ ਹੋਣ ਡਿਆ ਵਾ।
ਓਦਾਂ ਹੀ ਉਹ ਨਾ ਹੀ ਨਹੀਂ ਕਰਦੇ ਮੇਰਾ।
ਹਾਂ, ਹੁਣ
ਉਹ ਹੁਣ ਕੱਚੇ ਪੈਰੀ ਨਹੀਂ ਗਏ, ਪੱਕੇ ਪੈਰੀ ਗਏ ਆ।
ਪੱਕੇ ਪੈਰੀਂ ਦਾ ਕੀ ਮਤਲਬ ਆ ਕਵਲ?
ਪੱਕੇ ਪੈਰੀ ਸੁਣ ਲੈ ਇਹ ਹੀ ਉਹ ਕੁੜੀ ਨੂੰ ਇੰਨੇ ਦਿਨ ਹੋ ਗਏ ਸੀ ਨਾ ਆ ਕੇ ਬੈਠੀ ਨੂੰ, ਦੇ ਚੁੱਕਣਾ ਤੇ ਚੁੱਕਣਾ ਮਾਂ ਪਿਓ ਨੂੰ ਦਈ ਜਾਂਦੀ ਉਦਣ ਦੀ।
ਹਾਂ। ਅੱਛਾ। ਹੂੰ
ਉਹਨਾਂ ਨੇ ਹੁਣ ਇਹ ਤੈਨੂੰ ਸਾਂਭਦੇ ਨਹੀਂ, ਏਦਾਂ ਨਹੀਂ ਕਰਦੀ, ਓਦਾਂ ਨਹੀਂ ਕਰਦੀ। ਉਹਨਾਂ ਨੇ ਹੁਣ ਪੈਲੀ ਨਾ ਕਰਤੀ ਉਹਦੇ ਮੈਂ- ਕੁੜੀ ਦੇ।
ਹੂੰ ਇਹ ਕਿਹਦੇ? ਇਹ ਏਦਾਂ ਦੀ ਨਹੀਂ ਕਿ ਪੰਮੋ ਭੈਣ ਨਹੀਂ ਕਰਾ ਸਕਦੀ, ਨਾ ਤਾਇਆ ਤਾਈ ਜੀ ਕਰਾ ਸਕਦੇ ਆ ਪੈਲੀ ਕੁੜੀ ਦੇ ਨਾਂ ਤੇ।
ਝੋਲਾ ਉਹਨਾਂ ਦਾ ਕਾਗਜ਼ਾਂ ਵਾਲਾ ਇੱਥੇ ਰਹਿ ਗਿਆ, ਮੈਂ ਤੇ ਸੜੀ ਬਲੀ ਨੇ ਉਹਦੇ ਵੱਲ ਵੇਖਿਆ ਹੀ ਨਹੀਂਗਾ। ਆਖੇ ਤੇ ਤੈਨੂੰ ਮੈਂ ਅੰਦਰੋਂ ਲਿਆ ਕੇ ਵਿਖਾਲ ਦਿੰਨੀ ਆ।
ਅੱਛਾ, ਭਲਾ ਤੂੰ ਵੇਖਿਆ ਹੀ ਨਾ ਹੋਵੇ ਜੇ ਝੋਲਾ ਹੋਵੇ ਇੱਥੇ ਤੇ।
ਨੀ ਭੈਣੇ, ਮੈਂ ਤੇ ਓਦਾਂ ਹੀ ਸੜੀ ਬਲੀ, ਮੈਂ ਕਿੱਥੋਂ ਝੋਲਾ ਉਹਨਾਂ ਦਾ ਵੇਖ ਲਿਆ, ਉੱਥੇ ਬੈੱਡ ਤੇ ਪਿਆ ਅੰਦਰ।
ਹਾਂ, ਅੱਛਾ, ਭਲਾ ਤੂੰ ਵੇਖਿਆ ਹੀ ਨਹੀਂ ਬੈੱਡ ਤੇ ਪਿਆ ਸੀ ਤੇ।
ਤੈਨੂੰ ਮੈਂ ਲਿਆ ਕੇ ਵਿਖਾਲਦੀ ਆ।
ਹੂੰ, ਚਲਾਕ ਨਾ ਤੂੰ ਐਡੀ ਬਣ, ਤੇਰੇ ਹੱਥੋਂ ਹੀ ਬਸ ਜੋ ਕਰਵਾਉਣੀ ਹੈ ਕਰਦੀ ਹੈ ਤੂੰ ਹੀ।
ਤੇ ਚੱਲ ਕੋਈ ਨੀ, ਜੇ ਮੈਂ ਕਰਦੀ ਹੁਣ ਕੁੜੀ ਕੋ ਖਾ ਕੇ ਵੇਖ ਲੈਣ ਦੱਸ ਦਿਨ।
ਹੂੰ, ਤੇ ਖਵਾ ਲੂਗੀ ਫਿਰ ਵਿਚਾਰੀ।
ਇੰਨਾ ਨੀ ਕੋਈ ਹੁੰਦਾ ਵੀ ਜਿਹੜਾ ਵਿਹਲਿਆਂ ਨੂੰ ਖਵਾਲ ਦਿੰਦਾ ਵਾ, ਹੁਣ ਖਾ ਕੇ ਦੇਖਣ, ਮੈਂ ਇੱਥੇ ਹੀ ਆਉਣਾ ਮੁੜ ਕੇ ਵੇਖੀ।
ਹੂੰ ਤੇ ਜੇ ਤੂੰ ਚੰਗੀ ਹੁੰਦੀ ਤਾਂ ਉਹਨਾਂ ਨੂੰ ਸਾਂਭਦੀ, ਉਹਨਾਂ ਨੂੰ ਬਿਠਾਲਦੀ ਮੰਜੇ ਤੇ, ਸਾਰੀ ਸਾਰੀ ਦਿਹਾੜੀ ਤੋਂ ਬਾਹਰ ਮਾਰਦੇ, ਔਖੇ ਸੌਖੇ ਹੋ ਕੇ ਵਿਚਾਰਾ ਨਿਕਲਣਾ ਸੀ ਘਰੋਂ ਬਾਹਰ।
ਮੈਂ
ਛੱਡ ਰਾਜ, ਕਿਹਦੇ ਨਾਲ ਮੱਥਾ ਲਾਉਣ ਡਈ ਆ?
ਹੂੰ।
ਇਹਨੂੰ ਤਾਂ ਉਦਾਂ ਹੀ ਨਹੀਂ ਅਕਲ ਹੈਗੀ।
ਆਹ ਗੱਲ ਕਾਹਦੀ ਆ, ਬਹੁਤ ਸਿਆਣੀ ਬਿਆਣੀ ਬਣੇ, ਉਹ ਵਿਚਾਰੇ ਸਿਆਣੇ ਬਣ ਘਰੋਂ ਨਿਕਲੇ ਆ।
ਸਾਰੀਆਂ ਅਕਲਾਂ ਤੁਹਾਨੂੰ ਹੀ ਆ ਗਈਆਂ, ਮੈਂ ਹੁਣੇ ਲਿਆ ਕੇ ਵਿਖਾਲਦੀ ਆ ਨਾ ਝੋਲਾ।
ਕੀ ਵਿਖਾਲੇਂਗੀ ਸਾਨੂੰ ਤੂੰ ਲਿਆ ਕੇ ਹੁਣ ਉਹਨਾਂ ਦਾ?
ਰਾਜ, ਡੈਡੀ ਉਦਣ ਗਿਆ ਤੇ ਆਈ ਪਟਵਾਰੀ ਵੱਲ ਤੇ ਪਤਾ ਨਹੀਂ ਹੁਣ ਕੀ ਕਰਕੇ ਆਏ ਕੀ ਨਹੀਂ।
ਹੂੰ ਹੂੰ।
ਮੇਰੇ ਹਿਸਾਬ ਨਾਲ ਤੇ ਉਹਨਾਂ ਪੈਲੀ ਜਿਹੜੀ ਆ ਕੁੜੀ ਦੇ ਨਾਂ ਲਾ ਹੀ ਦਿੱਤੀ ਆ।
ਅੱਛਾ।
ਆਹ ਲਓ ਫੜੋ, ਵੇਖ ਲਓ, ਮੇਰਾ ਤੇ ਸੜੀ ਬਲੀ ਦਾ ਵੇਖਣ ਨੂੰ ਜੀ ਨਹੀਂ ਕੀਤਾ।
ਕੀ ਇਹਦਾ ਕੀ ਇਹਦਾ ਵੇਖਣਾ ਵਾ ਹੁਣ ਅਸੀਂ ਕਵਲ? ਨਹੀਂ, ਇਹ ਹੋਰ ਹੀ ਆ ਕਿਸੇ ਦਾ ਨਾਂ, ਪੰਮੋ ਭੈਣ ਦਾ ਨੀਗਾ।
ਹੈ?
ਹਾਂ।
ਆ ਕੀ ਆ?
ਕੀ ਆ?
ਲੈ ਵੇਖ ਲੈ ਤੂੰ ਵੀ ਕੀ ਆ।
ਹਾਏ ਹਾਏ ਰੱਬਾ, ਇਹ ਕੀ ਹੋ ਗਿਆ?